ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜੀ ਧੁੱਪ ਕਾਫੀ ਚੜ੍ਹ ਗਈ ਹੈ। ਮੈਂ ਇੱਥੇ ਲੱਗੀ ਕੱਪੜੇ ਧੋਣ, ਮਸ਼ੀਨ ਨਹੀਂ ਲਾਈ, ਮੈਂ ਕੱਪੜੇ ਹੱਥ ਨਾਲ ਧੋਵਾਂਗੀ ਤੇ ਥੋੜ੍ਹੇ ਹੀ ਹੈ।
ਮਾਂ, ਟਰਾਲੀ ਮਸ਼ੀਨ ਚ ਕੱਢਣੇ ਆ?
ਨਹੀਂ, ਇਹਦੇ ਪਾ ਦੇਣੇ, ਬਹੁਤ ਜ਼ਿਆਦਾ ਹੈਗੇ।
ਮਾਂ, ਮੱਖੀਆਂ ਬੜੀਆਂ ਲੜਨ ਦੀਆਂ ਜੇ।
ਲਓ ਜੀ, ਕੱਪੜੇ ਆਪਾਂ ਸਾਰੇ ਲਾਹ ਲਏ ਆ, ਕੱਪੜੇ ਗਏ ਸੁੱਕ। ਮੈਂ ਇੱਥੇ ਲਾਵਾਂਗੀ ਦੋ ਹਰੀਆਂ ਮਿਰਚਾਂ। ਮਿਰਚਾਂ ਹੈ ਤਾਂ ਨਿੱਕੀ ਨਿੱਕੀਆਂ ਹੀ ਆ, ਦੋ ਕੁ ਲਾ ਲੈਂਦੇ ਆ। ਚੌਲ ਤੜਕਣੇ ਆ, ਚੌਲ ਬਣਾਏ ਸੀ ਤੇ ਰਾਤੀ, ਉਹਨਾਂ ਨੂੰ ਲਾਉਂਦੇ ਹਾਂ ਅਸੀਂ ਤੜਕਾ। ਲਓ ਜੀ, ਮਿਰਚਾਂ ਲਈਆਂ ਅਸੀਂ ਤੋੜ। ਲਓ ਜੀ, ਚੱਲਦੇ ਹਾਂ ਅਸੀਂ ਅੰਦਰ, ਬਾਹਰ ਬਹੁਤ ਜ਼ਿਆਦਾ ਧੁੱਪ ਆ। ਲਓ ਜੀ, ਇੱਥੇ ਮੈਂ ਲੱਗੀ ਲਾਉਣ ਚੌਲਾਂ ਨੂੰ ਤੜਕਾ। ਤੇਲ ਆਪਾਂ ਧਰ ਲਿਆ। ਮੈਂ ਇੱਥੇ ਬਾਲਾਂਗੇ ਆਪਾਂ ਗੈਸ, ਤੇਲ ਕਰ ਲਾਂਗੇ ਚੰਗੀ ਤਰ੍ਹਾਂ ਗਰਮ। ਮੇਰੇ ਹਨੇਰਾ ਆ ਜਾਂਦਾ, ਪਤਾ ਨਹੀਂ ਕਿਉਂ। ਪਾਣੀ ਖਾ ਲਾਂ। ਬਾਹਰੋਂ ਚਾਨਣ ਬਹੁਤ ਜ਼ਿਆਦਾ ਆਉਣ ਡਿਆ। ਲਓ ਜੀ, ਇੱਥੇ ਪਾਵਾਂਗੇ ਮੈਂ ਜੀਰਾ ਪਹਿਲਾਂ। ਪਿਆਜ਼ ਤੇ ਹਰੀਆਂ ਮਿਰਚਾਂ ਆਪਾਂ ਚੀਰ ਲਈਆਂ। ਨਾਲ ਆਪਾਂ ਲਏ ਥੋੜ੍ਹੇ ਜਿਹੇ ਮਟਰ। ਹਨੇਰਾ ਪਤਾ ਨਹੀਂ ਕਿਉਂ ਆਉਂਦਾ ਹੈ। ਨਾਲ ਹੀ ਪਾ ਦਾਂਗੇ ਪਿਆਜ਼, ਨਾਲ ਹਰੀਆਂ ਮਿਰਚਾਂ ਚੀਰੀਆਂ ਸੀ ਵਿੱਚ। ਚੰਗੀ ਤਰ੍ਹਾਂ ਇਹਨਾਂ ਭੁੰਨ ਲਾਂਗੇ।
ਲਾ ਤਾ ਕੈਮਰਾ।
ਹਾਂ।
ਵਿੱਚ ਮਾਤਾ ਦੀ ਫੋਟੋ ਲਿਆ ਕਰੋ, ਅਮਨ ਦੀ ਲਿਆ ਕਰ, ਇਹਦੀ ਲਿਆ ਕਰ।
ਲਓ ਜੀ, ਪਿਆਜ਼ ਚੰਗੀ ਤਰ੍ਹਾਂ ਹੀ ਭੁੰਨ ਲਾਂਗੇ।
ਹੈਲੋ, ਆ ਗਈ।
ਨਾਲ ਹੀ ਪਾ ਦਾਂਗੇ ਮਟਰ, ਮਟਰ ਵੀ ਨਾਲ ਭੁੱਜਣਗੇ। ਮੈਂ ਪਿਆਜ਼ ਆਪਣਾ ਗਿਆ ਭੁੱਜ, ਤੇ ਪਾ ਦਾਂਗੇ ਲੂਣ। ਥੋੜ੍ਹੇ ਜਿਹੇ ਪਾਵਾਂਗੇ ਰੰਗ ਵਾਲੀ ਮਿਰਚ, ਰੰਗ ਵਧੀਆ ਹੋ ਜਾਏਗਾ। ਨਾਲ ਅਸੀਂ ਪਾਵਾਂਗੇ ਗਰਮ ਮਸਾਲਾ। ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ। ਨਹੀਂ, ਪਿਆਜ਼ ਚੰਗੀ ਤਰ੍ਹਾਂ ਆਪਣੇ ਬਰਾਊਨ ਹੋ ਗਏ ਆ। ਹੁਣ ਇਹਦੇ ਵਿੱਚ ਸੁੱਟਾਂ। ਲਓ ਜੀ, ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਭੁੱਜ ਗਏ, ਮਟਰ ਵੀ ਭੁੱਜ ਗਏ। ਹੁਣ ਅਸੀਂ ਇਹ 'ਚ ਪਾਵਾਂਗੇ ਚੌਲ। ਲਓ ਜੀ, ਚੌਲ ਅਸੀਂ ਪਾਤੇ ਆ। ਚੰਗੀ ਤਰ੍ਹਾਂ ਹੁਣ ਇਹਨਾਂ ਨੂੰ ਹਿਲਾ ਲਾਂਗੇ ਅਸੀਂ। ਲਓ ਜੀ, ਚੌਲ ਆਪਣੇ ਬਣ ਕੇ ਹੋ ਗਏ ਤਿਆਰ। ਗਰਮੀ ਬਹੁਤ ਜ਼ਿਆਦਾ ਹੈ ਰਸੋਈ 'ਚ। ਚੌਲ ਬਹੁਤ ਵਧੀਆ ਬਣ ਗਏ ਆਪਣੇ, ਤੁਸੀਂ ਵੀ ਜ਼ਰੂਰ ਟਰਾਈ ਮਾਰਿਓ। ਪਹਿਲਾਂ ਸਾਦੇ ਚੌਲ ਬਣਾ ਲੈਂਦੇ ਆ, ਫਿਰ ਤੁਸੀਂ ਲਾਇਓ ਤੜਕਾ। ਤੁਹਾਡੀ ਮਰਜ਼ੀ, ਤੁਸੀਂ ਸਬਜ਼ੀਆਂ ਸਾਰੀਆਂ ਪਾਉਣੀਆਂ, ਤੁਹਾਡੀ ਮਰਜ਼ੀ। ਆਪਣੇ ਹੋ ਗਏ ਤਿਆਰ, ਗੈਸ ਅਸੀਂ ਕਰ ਦਾਂਗੇ ਬੰਦ।
ਹਾਂਜੀ।
ਲਓ ਜੀ, ਚੌਲ ਬਹੁਤ ਵਧੀਆ ਬਣ ਗਏ ਆ।
ਕਿਹੜੀ?
ਹੁਣ ਸਾਰਿਆਂ ਨੂੰ ਅਸੀਂ ਦਿੰਦੇ ਆ ਖਾਣ ਨੂੰ।
ਗੱਭਰੂ ਦੇ।
Vitamin D, glucose, calcium, ORS।
ਲਓ ਜੀ, ਚੌਲ ਆਪਣੇ ਹੋ ਗਏ ਬਹੁਤ ਵਧੀਆ ਤਿਆਰ।
ਚੱਪਲ ਦੇ ਆਪਣੀ ਮੈਂ ਬਾਥਰੂਮ।
ਲਓ ਜੀ, ਹੁਣ ਪਾਉਂਦੇ ਅਸੀਂ ਪਲੇਟ 'ਚ। ਲਓ ਜੀ, ਆਜੋ ਤੁਸੀਂ ਵੀ ਖਾਓ। ਲਓ ਜੀ, ਅੱਜ ਦੀ ਵੀਡੀਓ ਦੇ ਐਂਡ we ਅਸੀਂ ਇੱਥੇ ਕਰਦੇ ਹਾਂ। ਗਰਮੀ ਬਹੁਤ ਜ਼ਿਆਦਾ ਹੈ, ਬਾਹਰ ਬਹੁਤ ਜ਼ਿਆਦਾ ਲੋ ਪੈਣ ਡਈ ਆ। ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਵਧੀਆ ਲੱਗੀ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ, ਬਾਏ।